ਜੇਕਰ ਤੁਹਾਨੂੰ ਇਹ ਭੁਲੇਖਾ ਹੈ ਕਿ Chandigarh ਦੇ ਵਿੱਚ ਕਾਨੂੰਨ ਵਿਵਸਥਾ ਤੇ ਜੋ ਟ੍ਰੈਫਿਕ ਹੈ ਉਹ ਚਾਕ ਚੌਬੰਦ ਹੈ, ਤਾਂ ਅੱਜ ਤੁਹਾਡਾ ਭੁਲੇਖਾ ਨਿਕਲ ਜਾਣਾ ਚਾਹੀਦਾ ਹੈ, ਕਿਉਂਕਿ ਪੰਦਰਾਂ ਅਕਤੂਬਰ ਦੀ ਸ਼ਾਮ ਨੂੰ ਦੋ ਭੈਣਾਂ ਦੇ ਉੱਪਰ ਲਾਲ ਰੰਗ ਦੀ Thar ਨੇ ਜੋ ਕਹਿਰ ਢਾਇਆ, ਉਸ ਦੇ ਵਿੱਚ ਇੱਕ ਭੈਣ ਦੀ ਮੌਤ ਹੋ ਗਈ ਤੇ ਦੂਜੀ ਆਪਣੀ ਜ਼ਿੰਦਗੀ ਦੀ ਜੰਗ ਲੜ ਰਹੀ ਹੈ। Chandigarh ਦੇ ਵਿੱਚ ਹਾਦਸਾ ਹੋਣਾ ਇੱਕ ਗੱਲ ਹੈ, ਪਰ Chandigarh ਪੁਲਿਸ ਦੀ ਲਾਪਰਵਾਹੀ ਇੱਕ ਦੂਜੀ ਗੱਲ ਹੈ, ਕਿਉਂਕਿ ਕਿਹਾ ਜਾ ਸਕਦਾ ਹੈ ਕਿ ਇਹਨਾਂ ਕੁੜੀਆਂ ਦੇ ਜੋ ਸੱਟਾਂ ਲੱਗੀਆਂ ਨੇ, ਇੱਕ ਦੀ ਤਾਂ ਮੌਤ ਹੋ ਗਈ, ਉਸ ਦੇ ਵਿੱਚ ਕਿਤੇ ਨਾ ਕਿਤੇ Chandigarh ਪੁਲਿਸ ਵੀ ਜ਼ਿੰਮੇਵਾਰ ਹੈ। ਜੀ ਹਾਂ, ਇਹ ਕਹਿਣਾ ਬਣਦਾ ਵੀ ਹੈ। ਕਾਰਨ ਇਹ ਹੈ ਕਿ ਜਿਸ ਲਾਲ Thar ਨੇ ਇਹਨਾਂ ਕੁੜੀਆਂ ਦੇ ਉੱਪਰ ਇਹ ਤਸ਼ੱਦਦ ਢਾਇਆ ਜਾਂ ਕਹਿ ਲਈਏ ਕਿ ਸੜਕ ਕਿਨਾਰੇ ਖੜੀਆਂ ਇਹਨਾਂ ਕੁੜੀਆਂ ਨੂੰ ਸ਼ਿਕਾਰ ਬਣਾਇਆ, ਉਹ ਖੂਨੀ Thar ਜੋ ਸੀ Chandigarh ਦੀਆਂ ਸੜਕਾਂ ਤੇ ਸਾਲ ਦੋ ਹਜ਼ਾਰ ਬਾਈ ਤੋਂ ਦੌੜ ਰਹੀ ਸੀ ਤੇ ਉਸ ਤੋਂ ਬਾਅਦ ਲਗਾਤਾਰ ਇਸ ਨੇ ਕਾਨੂੰਨ ਨੂੰ ਛਿੱਕੇ ਟੰਗਿਆ, ਪਰ Chandigarh ਪੁਲਿਸ ਨੂੰ ਸ਼ਾਇਦ ਇਸ ਦੀ ਭਿਣਕ ਨਹੀਂ ਲੱਗੀ ਜਾਂ ਲਾਪਰਵਾਹੀ ਕਹਿ ਲਈਏ। ਤੁਹਾਨੂੰ ਦੱਸ ਦਈਏ ਕਿ Chandigarh ਦੇ ਵਿੱਚ ਜਦੋਂ ਇਹ ਦੋਹੇ ਕੁੜੀਆਂ ਸੜਕ ਪਾਰ ਕਰਨ ਦੀ ਤਿਆਰੀ ਵਿੱਚ ਸਨ ਤਾਂ ਤੇਜ਼ ਰਫ਼ਤਾਰ ਇੱਕ Thar ਗੱਡੀ ਆਉਂਦੀ ਹੈ, ਜਿਸ ਦਾ ਵੀਆਈਪੀ ਨੰਬਰ ਵੀ ਹੈ, Chandigarh ਨੰਬਰ ਦੀ ਗੱਡੀ ਹੈ। ਇਹ Thar ਗੱਡੀ ਉਹਨਾਂ ਦੇ ਉੱਪਰ ਚੜ੍ਹ ਜਾਂਦੀ ਹੈ। ਇੱਕ ਕੁੜੀ ਦੀ ਮੌਕੇ ਤੇ ਮੌਤ ਹੁੰਦੀ ਹੈ, ਦੂਜੀ ਇਸ ਸਮੇਂ ਜ਼ੇਰੇ ਇਲਾਜ ਹੈ। ਪਰ ਇਸ ਦੇ ਵਿੱਚ ਜੋ ਸਭ ਤੋਂ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਇਸ Thar ਨੂੰ ਕਾਬੂ ਕਿਉਂ ਨਹੀਂ ਕੀਤਾ ਗਿਆ, ਉਸ ਦੇ ਪਿੱਛੇ ਦੇ ਇੱਕ ਕਾਰਨ ਨੇ, ਉਹ ਵੀ ਦੱਸਾਂਗੇ। ਪਰ ਤੁਹਾਨੂੰ ਸਭ ਤੋਂ ਪਹਿਲਾਂ ਉਹਨਾਂ ਕੁੜੀਆਂ ਦੇ ਪਰਿਵਾਰ ਦਾ ਦੁੱਖ ਦਿਖਾ ਦਈਏ ਜੋ ਇਸ ਸਮੇਂ ਸਵਾਲ ਪੁੱਛ ਰਹੇ ਨੇ ਕਿ ਸਾਡੀਆਂ ਧੀਆਂ ਦੀ ਕੀ ਗਲਤੀ ਸੀ। ਤੇਜ਼ ਰਫ਼ਤਾਰ Thar ਨੇ ਉਹਨਾਂ ਦੇ ਵਿੱਚੋਂ ਇੱਕ ਦੀ ਜ਼ਿੰਦਗੀ ਲੈ ਲਈ ਤੇ ਦੂਜੀ ਲਗਭਗ ਅਪਾਹਿਜ ਹੋ ਚੁੱਕੀ ਹੈ।
रोड के किनारे पे खड़ी हुई थी और Thar वाला इतनी स्पीड था कि उन्हें जो है साइड में आके जो है ठोक दिया। अच्छा, मौके पर ही एक बड़ी लड़की की मेरी वहीं पे डेथ हो गई और छोटी लड़की जो है मेरी जो है सीरियस हालत में है अभी।
क्या करें, यहाँ पर आई, मुझे नहीं पता चला कि मेरी बच्ची का इंतकाल हो गया। मैंने हाथ लगाया, मैं सोचने लगी पैर में चोट लग रही होगी, देख क्यों नहीं रहे डॉक्टर। छोटे वाली को देखी, उसके पास भी कोई डॉक्टर नहीं था, उसे भी कोई देखने तक का नहीं, बस लिटा रखी थी, कोई भी पास में नहीं आया। कह रहे यहाँ साइन कर लो, यहाँ यो कागज कर लो, यो कार्ड बनवा लो, यो बनवा लो। मैं फिर दोबारा गई, मेरा मन नहीं मानना, मैं देखने लगी। इतना बड़ा मुंह हो रहा मेरी बच्ची का, इतनी मोटी मोटी आंखें लाल सुर्ख हो रही मेरी बच्ची का, इधर इतने सी भी चोट लग जाती थी, बहुत रोती थी।
कितने बच्चे हैं, कितने थे आपके?
चार लड़की एक लड़का मेरे पास।
ਜਦੋਂ ਪੁਲਿਸ ਤੱਕ ਇਹ ਖਬਰ ਪਹੁੰਚੀ ਕਿ ਇੰਨਾ ਵੱਡਾ ਐਕਸੀਡੈਂਟ ਹੋ ਗਿਆ ਹੈ, ਤਾਂ ਉਸ Thar ਦੀ ਨਿਸ਼ਾਨਦੇਹੀ ਕੀਤੀ ਗਈ, ਪਤਾ ਲਗਾਇਆ ਗਿਆ ਕਿ ਉਹ Thar ਕਿੱਥੇ ਹੈ, ਤਾਂ ਇਹ ਲਾਲ ਰੰਗ ਦੀ Thar ਬਰਾਮਦ ਹੋਈ, ਬਿਲਕੁਲ ਹੀ ਨੁਕਸਾਨੀ ਗਈ ਸੀ ਤੇ ਇਸ ਦਾ ਜੋ ਚਾਲਕ ਸੀ ਜਾਂ ਮਾਲਕ ਕਹਿ ਲਈਏ, ਉਹ ਫਿਲਹਾਲ ਫਰਾਰ ਹੈ, ਪੁਲਿਸ ਉਸ ਤੱਕ ਪਹੁੰਚ ਨਹੀਂ ਕਰ ਸਕੀ ਹੈ। ਇਸ Thar ਬਾਰੇ ਸਾਡੇ ਪੱਤਰਕਾਰ ਨੇ ਵੀ ਜਾਣਕਾਰੀ ਹਾਸਲ ਕੀਤੀ ਤੇ ਮੌਕੇ ਤੋਂ ਦਿਖਾਇਆ ਕਿ ਇਹ Thar ਕਿਸ ਕੰਡੀਸ਼ਨ ਦੇ ਵਿੱਚ ਹੈ।
ਇਹੀ Thar ਹੈ ਔਰ ਇਸ ਦੀ ਜੋ ਸਥਿਤੀ ਹੈ, ਇਸ ਦੇ ਜੋ ਹਾਲਾਤ ਨੇ, ਇਸ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਕਿੰਨੀ ਤੇਜ਼ੀ ਦੇ ਨਾਲ, ਕਿੰਨੀ ਜ਼ੋਰ ਦੇ ਨਾਲ ਇਹ ਟੱਕਰ ਜਿਹੜੀ ਹੈ ਉਹ ਵੱਜੀ ਹੋਵੇਗੀ। ਲੇਕਿਨ ਸਥਿਤੀ ਜਿਹੜੀ ਹੈ ਉਹ ਵੀ ਤੁਸੀਂ ਤਸਵੀਰਾਂ ਜ਼ਰੀਏ ਦੇਖ ਸਕਦੇ ਹੋ ਕਿ ਇੱਕ ਪੂਰਾ ਫੈਂਡਰ ਜਿਹੜਾ ਉਸ ਦੇ ਉੱਤੇ ਵੀ ਕਿੰਨਾ ਡੈਂਟ ਪਿਆ ਹੋਇਆ। ਦੂਸਰੇ ਪਾਸੇ ਤੋਂ ਇੱਕ ਜਿਹੜਾ ਪੂਰਾ ਮਡਗਾਰਡ ਹੈ, ਬੰਪਰ ਜਿਹੜਾ ਉਹ ਟੁੱਟ ਚੁੱਕਾ ਹੈ। ਔਰ ਇਸ ਤੋਂ ਇਹ ਪ੍ਰਤੀਤ ਹੁੰਦਾ ਹੈ ਕਿ ਕਿੰਨੀ ਜ਼ੋਰ ਦੇ ਨਾਲ, ਕਿਉਂਕਿ ਇਹ ਕਿਸੇ ਤਰ੍ਹਾਂ ਦਾ ਕੋਈ ਪਲਾਸਟਿਕ ਨਹੀਂ ਬਲਕਿ ਬੜੀ ਹੈਵੀ ਜਿਹੜਾ ਮਟੀਰੀਅਲ ਦੇ ਨਾਲ ਇਹ ਪੂਰਾ ਬੰਪਰ ਬਣਿਆ ਹੋਇਆ ਸੀਗਾ। ਪੂਰੇ ਉੱਪਰ ਫੈਂਡਰ ਦੇ ਨਾਲ ਬੋਨਰ ਦੇ ਉੱਪਰ ਜਿਹੜਾ ਪੂਰਾ ਡੈਂਟ ਪਿਆ ਹੋਇਆ। ਜਿਹੜੀ ਸੂਤਰਾਂ ਤੋਂ ਜਾਣਕਾਰੀ ਮੁਤਾਬਕ ਇਸ ਨੂੰ ਕੱਲ ਇੱਕ ਏਜੰਸੀ ਦੇ ਵਿੱਚ ਲਿਜਾਇਆ ਗਿਆ ਜਿੱਥੋਂ ਠੀਕ ਕਰਵਾਉਣੀ ਸੀਗੀ, ਲੇਕਿਨ ਉਸ ਤੋਂ ਬਾਅਦ ਪੁਲਿਸ ਨੂੰ ਜਦੋਂ ਇਸ ਬਾਬਤ ਜਾਣਕਾਰੀ ਮਿਲੀ ਤਾਂ ਨਾਲ ਦੀ ਨਾਲ ਪੁਲਿਸ ਵੱਲੋਂ ਟਰੇਸ ਕਰਕੇ ਹੁਣ ਇਸ ਨੂੰ ਪੁਲਿਸ ਦੀ ਚੌਂਕੀ ਦੇ ਵਿੱਚ ਲਿਆਂਦਾ ਗਿਆ, ਜਿਸ ਇਲਾਕੇ ਦੇ ਵਿੱਚ ਇਹ ਪੂਰਾ ਘਟਨਾਕ੍ਰਮ ਵਾਪਰਿਆ ਸੀ।
ਹੁਣ ਅਸੀਂ ਕਿਉਂ ਕਹਿ ਰਹੇ ਸੀ ਕਿ ਸਾਲ ਦੋ ਹਜ਼ਾਰ ਬਾਈ ਤੋਂ Chandigarh ਦੀਆਂ ਸੜਕਾਂ ਤੇ ਮੌਤ ਦੌੜ ਰਹੀ ਸੀ? ਉਹ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਜਦੋਂ ਪਰਿਵਹਨ ਐਪ ਦੇ ਵਿੱਚੋਂ ਇਸ ਨੰਬਰ ਦੀ ਗੱਡੀ ਦੇ ਡਿਟੇਲ ਕਢਵਾਈ ਗਈ ਤਾਂ ਜੋ ਚਲਾਨ ਨੇ ਉਹ ਕਰੀਬ ਪੰਦਰਾਂ ਤੋਂ ਵੱਧ ਚਲਾਨ ਆਏ, ਤੇ ਜ਼ਿਆਦਾ ਚਲਾਨ ਕਿਹੜੇ ਸੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਓਵਰ ਸਪੀਡਿੰਗ, ਯਾਨੀ ਕਿ Chandigarh ਦੀ ਸੜਕ ਦੇ ਉੱਪਰ ਲੋਕ ਡਰਦੇ ਨੇ ਕਿ ਕਿਤੇ ਓਵਰ ਸਪੀਡਿੰਗ ਨਾ ਹੋ ਜਾਵੇ, ਪਰ ਇਹ ਲਾਲ ਰੰਗ ਦੀ Thar ਖੂਨੀ ਰਫ਼ਤਾਰ ਦੇ ਨਾਲ ਦੌੜਦੀ ਰਹੀ ਤੇ ਪੁਲਿਸ ਇਸ ਨੂੰ ਕਾਬੂ ਨਹੀਂ ਕਰ ਸਕੀ। ਸਭ ਤੋਂ ਵੱਡਾ ਸਵਾਲ ਖੜਾ ਹੁੰਦਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ Chandigarh ਪੁਲਿਸ ਬੜੀ ਚਾਕ ਚੌਬੰਦ ਹੈ, ਬੜੀ ਹਾਈਟੈਕ ਹੈ, ਪਰ ਇਸ ਨੂੰ ਇਹ ਚੰਡੀ Chandigarh ਨੰਬਰ ਦੀ ਇਹ Thar ਦੀ ਜੋ ਕਾਰਸਤਾਨੀ ਹੈ, ਜੋ ਇਸ ਦੀ ਓਵਰ ਸਪੀਡਿੰਗ ਹੈ, ਉਹ ਕਿਉਂ ਨਹੀਂ ਸਮਝ ਆਈ, ਕਿਉਂ ਨਹੀਂ ਇਸ ਗੱਡੀ ਨੂੰ ਇੰਪਾਊਂਡ ਕੀਤਾ ਗਿਆ? ਆਓ ਇੱਕ ਇੱਕ ਕਰਕੇ ਦਿਖਾਈਏ ਜੋ ਇਸ ਦੇ ਚਲਾਨ ਹੋਏ ਨੇ। ਤਾਂ ਨਵੰਬਰ ਮਹੀਨੇ ਦੇ ਵਿੱਚ ਚੌਦਾਂ ਨਵੰਬਰ ਦੋ ਹਜ਼ਾਰ ਬਾਈ ਦਾ ਇੱਕ ਚਲਾਨ ਆਇਆ ਹੈ, ਇਸ ਦੇ ਵਿੱਚ ਸਪੀਡ ਲਿਮਿਟ ਨੂੰ ਕ੍ਰਾਸ ਕੀਤਾ ਗਿਆ ਹੈ। ਤੇਈ ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਵੀ ਉਹੀ ਗੱਲ ਹੈ, ਸਪੀਡ ਐਕਸੈਸ ਸਪੀਡ ਹੈ, ਇਸ ਨੂੰ ਦਰਜ ਕੀਤਾ ਗਿਆ, ਪਰ ਪੁਲਿਸ ਨੇ ਸ਼ਾਇਦ ਕਾਰਵਾਈ ਕਰਨ ਦੀ ਕੋਈ ਜੋ ਹੈ ਜ਼ਰੂਰਤ ਨਹੀਂ ਸਮਝੀ। ਅੱਗੇ ਚੱਲਦੇ ਹਾਂ, ਅੱਠ ਦਸੰਬਰ ਦੋ ਹਜ਼ਾਰ ਬਾਈ ਨੂੰ ਇੱਥੇ ਵੀ ਐਕਸੈਸਿਵ ਸਪੀਡ ਲਿਮਿਟ ਕ੍ਰਾਸ ਕੀਤਾ ਗਿਆ, ਉਹੀ ਕਲਾਗ੍ਰਾਮ ਟੂ ਰੇਲਵੇ ਸਟੇਸ਼ਨ। ਫਿਰ ਸਤਾਈ ਦਸੰਬਰ ਨੂੰ ਉਸੇ ਥਾਂ ਤੇ ਉਸੇ ਲਾਈਟ ਦੇ ਉੱਪਰ ਸਪੀਡ ਲਿਮਿਟ ਨੂੰ ਕ੍ਰਾਸ ਕੀਤਾ ਗਿਆ, ਫਿਰ ਪੁਲਿਸ ਨਹੀਂ ਜਾਗੀ। ਅੱਗੇ ਚੱਲਦੇ ਹਾਂ, ਅੱਠ ਜਨਵਰੀ ਦੋ ਹਜ਼ਾਰ ਤੇਈ ਨੂੰ ਫਿਰ ਸਪੀਡ ਲਿਮਿਟ ਕ੍ਰਾਸ ਕੀਤੀ ਗਈ। ਦਸ ਜਨਵਰੀ ਦੋ ਹਜ਼ਾਰ ਤੇਈ ਨੂੰ ਫਿਰ ਲਿਮਿਟ ਕ੍ਰਾਸ ਕੀਤੀ ਗਈ। ਫਿਰ ਵੀਹ ਜਨਵਰੀ ਦੀ ਗੱਲ ਕਰ ਰਹੇ ਹਾਂ ਤੁਹਾਨੂੰ, ਉੱਥੇ ਵੀ ਸਪੀਡ ਲਿਮਿਟ ਕ੍ਰਾਸ ਕੀਤੀ ਗਈ, ਵਿਕਾਸ ਮਾਰਗ Chandigarh ਦੇ ਉੱਪਰ ਇਹ ਆਫੈਂਸ ਕੀਤਾ ਗਿਆ। ਫਿਰ ਕਲਾਗ੍ਰਾਮ ਨੌਂ ਮਾਰਚ ਦੋ ਹਜ਼ਾਰ ਤੇਈ ਨੂੰ ਓਵਰ ਸਪੀਡ। ਫਿਰ ਉਸ ਤੋਂ ਬਾਅਦ ਗੱਲ ਕਰੀਏ ਬਾਈ ਮਾਰਚ ਦੋ ਹਜ਼ਾਰ ਤੇਈ ਨੂੰ over speed Kalagram to railway station, ਤੇ ਉਸ ਤੋਂ ਬਾਅਦ ਚੌਵੀ ਮਈ ਦੋ ਹਜ਼ਾਰ ਤੇਈ ਨੂੰ ਕਲਾਗ੍ਰਾਮ ਟੂ ਰੇਲਵੇ ਸਟੇਸ਼ਨ, ਇੱਥੇ ਵੀ ਓਵਰ ਸਪੀਡ। ਫਿਰ ਤੀਹ ਜੁਲਾਈ ਦੋ ਹਜ਼ਾਰ ਤੇਈ ਨੂੰ ਇੱਥੇ ਵੀ ਓਵਰ ਸਪੀਡ ਕੀਤੀ ਗਈ ਕਲਾਗ੍ਰਾਮ ਟੂ ਰੇਲਵੇ ਸਟੇਸ਼ਨ। ਯਾਨੀ ਕਿ ਇਸ ਸਭ ਦੇ ਵਿੱਚ ਇੱਕੋ ਹੀ ਥਾਂ ਵਾਰ-ਵਾਰ ਆ ਰਹੀ ਹੈ। ਪੁਲਿਸ ਨੂੰ ਕੀ ਸਮਝ ਨਹੀਂ ਆਇਆ ਕਿ ਇੱਕੋ ਹੀ ਗੱਡੀ ਵਾਰ-ਵਾਰ ਰੂਲਾਂ ਨੂੰ ਜੋ ਹੈ ਵਾਇਲੇਟ ਕਰ ਰਹੀ ਹੈ, ਉਸ ਤੇ ਕਿਉਂ ਨਹੀਂ ਕੀਤਾ ਗਿਆ, ਕਿਉਂ ਕੋਈ ਕਾਰਵਾਈ ਨਹੀਂ ਕੀਤੀ ਗਈ? ਉਸ ਤੋਂ ਬਾਅਦ ਅਠਾਰਾਂ ਸਤੰਬਰ ਦੋ ਹਜ਼ਾਰ ਪੱਚੀ, ਤੁਸੀਂ ਦੇਖੋ ਕਿ ਛੇ ਜੁਲਾਈ ਦੀ ਆਫੈਂਸ ਡੇਟ ਹੈ, ਸਪੀਡ ਲਿਮਿਟ ਇੱਥੇ ਵੀ ਹੈ। ਅਠਾਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ red light jumping, dangerous driving ਲਿਖਿਆ ਗਿਆ ਤੇ ਰੈੱਡ ਲਾਈਟ ਜੰਪਿੰਗ, ਇੱਥੇ ਵੀ ਪੁਲਿਸ ਨਹੀਂ ਜਾਗਦੀ। ਫਿਰ ਬਾਈ ਸਤੰਬਰ ਨੂੰ ਕਿਹਾ ਗਿਆ ਕਿ violation of road marking, road marking the violation ਕੀਤੀ ਗਈ, ਜ਼ੈਬਰਾ ਕ੍ਰਾਸਿੰਗ ਦੀ ਮਾਰਕਿੰਗ ਨੂੰ ਵਾਇਲੇਟ ਕੀਤਾ ਗਿਆ ਤੇ ਇੱਥੇ ਵੀ ਇਸ ਦਾ ਚਲਾਨ ਆਇਆ। ਉਸ ਤੋਂ ਬਾਅਦ ਤੇਰਾਂ ਅਕਤੂਬਰ, ਹਾਦਸੇ ਤੋਂ ਦੋ ਦਿਨ ਪਹਿਲਾਂ ਤੇਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਜ਼ੈਡ ਇੱਕ ਪੀ ਜੀ ਆਈ ਚੌਕ ਨੇੜੇ ਚੌਦਾਂ ਪੰਦਰਾਂ ਦੀ ਲਾਈਟ ਦੇ ਉੱਪਰ ਇੱਥੇ ਵੀ ਰੈੱਡ ਲਾਈਟ ਜੰਪਿੰਗ, ਯਾਨੀ ਕਿ ਇਹ ਗੱਡੀ ਸਾਲ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਨਿਯਮਾਂ ਨੂੰ ਛਿੱਕੇ ਟੰਗ ਕੇ ਸੜਕਾਂ ਤੇ ਦੌੜਦੀ ਰਹੀ, ਖਾਸ ਕਰਕੇ Chandigarh ਦੀ ਸੜਕਾਂ ਜਿੱਥੇ ਰੂਲ ਰੈਗੂਲੇਸ਼ਨ ਦੀ ਗੱਲ ਕੀਤੀ ਜਾਂਦੀ ਹੈ, ਪਰ ਪੁਲਿਸ ਨਹੀਂ ਜਾਗਦੀ। ਇਸ ਤੋਂ ਬਾਅਦ ਇੱਕ ਹੋਰ ਸਵਾਲ ਖੜਾ ਹੁੰਦਾ ਹੈ ਕਿ ਆਖਿਰਕਾਰ Chandigarh ਪੁਲਿਸ ਨੂੰ ਜਦੋਂ ਉਸ ਦੀਆਂ ਕਮੀਆਂ ਗਿਣਾਈਆਂ ਗਈਆਂ ਤਾਂ ਸਾਡੇ ਪੱਤਰਕਾਰ ਨਾਲ ਪੁਲਿਸ ਨੇ ਕਿਤੇ ਨਾ ਕਿਤੇ ਬਦਸਲੂਕੀ ਕੀਤੀ। ਸਵਾਲ ਪੁੱਛੇ ਗਏ ਤਾਂ ਪੁਲਿਸ, ਤੁਸੀਂ ਦੇਖੋ ਸਾਡੇ ਪੱਤਰਕਾਰਾਂ ਕਿਸ ਹਿਸਾਬ ਨਾਲ ਧੱਕਾ ਮੁੱਕੀ ਕਰਦੀ ਨਜ਼ਰ ਆਈ ਤੇ ਕਿਸ ਹਿਸਾਬ ਨਾਲ ਬਦਜ਼ੁਬਾਨੀ ਹੋਈ।
ਇਹ ਫਿਰ ਤੂੰ ਧਮਕੀ ਬਣਾ ਰਿਹਾ, ਫਿਰ ਤੁਸੀਂ ਤਾਂ ਤਾਂ ਕਹਿ ਰਹੇ ਹੋ, ਤੂੰ ਜਿਹੜਾ ਗਲਤ ਇਲਜ਼ਾਮ ਲਾਈ ਜਾ ਰਿਹਾ।
ਇਹ ਨਹੀਂ ਬਣਾ ਰਹੇ। ਤੁਸੀਂ ਤੇ ਵੀਡੀਓ ਬਣਾਈ ਜਾਂਦੇ, ਇਹ ਕੀ ਮਤਲਬ ਹੋਇਆ? ਕਾਹਦੇ ਗਲਤ ਇਲਜ਼ਾਮ ਲਾਏ, ਮੈਨੂੰ ਦੱਸੋ।
ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਉਹ ਕਹਿ ਰਿਹਾ ਧੱਕੇ ਮਾਰ ਰਿਹਾ।
ਭਾਜੀ, ਧੱਕੇ ਮਾਰੇ ਨਹੀਂਗੇ?
ਤੁਸੀਂ ਧੱਕਾ ਮੇਰੇ ਤੁਸੀਂ ਉਹਨੂੰ ਮੇਰੇ
ਉਹ ਕਹਿ ਰਿਹਾ ਚਲੋ ਉੱਥੇ ਜਾ ਕੇ ਉੱਥੇ ਉੱਥੇ ਹੁਣ ਜਾਉਂਗਾ ਮੈਂ, ਹੁਣ ਫਿਰ ਧੱਕੇ ਮਾਰੂੰਗਾ।
ਧੱਕ- ਧੱਕੇ ਮਾਰੇ ਜਾਂ ਨਹੀਂ ਮਾਰੇ ਤੁਸੀਂ?
ਉੱਥੇ ਜਾਓਗੇ ਤੁਸੀਂ?
ਕਿਹਨੂੰ ਧੱਕੇ ਮਾਰੋਗੇ ਤੁਸੀਂ? ਭਾਜੀ, ਉੱਥੇ ਆਪਣਾ ਡਿਊਟੀ ਦੇ ਅਫਸਰ ਕੋਈ ਲਾਓ।
ਜੇ ਤੁਸੀਂ ਉੱਥੇ ਹੁਣ ਜਾਓਗੇ, ਮੈਂ ਹੁਣ ਫਿਰ ਅਸੀਂ ਲਾ ਰੱਖਿਆ ਭਰਾ, ਅਸੀਂ ਤੁਹਾ- ਤੁਹਾਡੇ ਤੋਂ ਸਿੱਖ ਕੇ ਨਹੀਂ ਲਾਣੇ ਔਰ ਅਸੀਂ ਵੀ ਨਹੀਂ ਬਰਦਾਸ਼ਤ ਕਰਾਂਗੇ।
ਐਦਾਂ ਧੱਕੇ ਮਾਰਨ ਵਾਲਾ ਕੰਮ ਨਹੀਂ, ਧੱਕੇ ਕੋਈ ਨਹੀਂ ਬਰਦਾਸ਼ਤ ਕਰਦਾ। ਤੁਸੀਂ ਵੀ ਸਰਦਾਰ ਜੀ, ਅਸੀਂ ਵੀ ਸਰਦਾਰ ਆ, ਤੁਹਾਨੂੰ ਵੀ ਜਾਇਜ਼ ਫਿਰ ਉਸ ਹਿਸਾਬ ਨਾਲ।
ਤੁਸੀਂ ਜਾਓ
ਇਹੋ ਜਿਹਾ ਮਸਲਾ ਨਹੀਂ ਕੋਈ ਹੈਗਾ।
ਤੋ ਮਸਲਾ ਤਾਂ ਹੈ ਜਾਂ ਵੀ ਨਹੀਂਗਾ, ਅਸੀਂ ਵੀ ਔਨ ਡਿਊਟੀ ਆ ਫਿਰ।
ਤੁਸੀਂ ਔਨ ਡਿਊਟੀ ਹੋ, ਅਸੀਂ ਵੀ ਔਨ ਡਿਊਟੀ ਆ। ਹਾਂਜੀ, ਗੱਲ ਜੇ ਤੁਸੀਂ ਇਹੋ ਜਿਹਾ ਕੰਮ ਕਰੋਗੇ, ਫਿਰ ਉਹ ਬਰਦਾਸ਼ਤ ਸਾਡੇ ਤੋਂ ਵੀ ਨਹੀਂ ਹੋਣਾ ਜੇ।
ਭਾਜੀ, ਗੱਲ ਸੁਣੋ, ਕਵਰੇਜ ਚੱਲ ਰਹੀ ਸੀ ਉਦੋਂ? ਮੈਨੂੰ ਐ ਦੱਸੋ।
ਨਹੀਂ, ਤੁਹਾਡੇ ਤੋਂ ਵੀ ਨਹੀਂ ਬਰਦਾਸ਼ਤ ਹੋਏਗਾ।
ਹਾਂ, ਤੁਹਾਨੂੰ
ਭਾਜੀ, ਕਵਰੇਜ ਚੱਲ ਰਹੀ ਸੀ ਨਾ? ਕਵਰੇਜ ਚੱਲ ਰਹੀ ਸੀ।
ਤੇ ਇਸ ਤੋਂ ਬਾਅਦ ਇੱਕ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਇਸ ਖੂਨੀ Thar ਨੂੰ ਪੁਲਿਸ ਨੇ ਰੋਕਿਆ ਕਿਉਂ ਨਹੀਂ? ਕੀ ਸਿਰਫ Thar ਵਾਲਾ ਹੀ ਇਹਨਾਂ ਕੁੜੀਆਂ ਦੇ ਮੌਤ ਦਾ ਜ਼ਿੰਮੇਵਾਰ ਹੈ ਜਾਂ ਸਿਸਟਮ ਜ਼ਿੰਮੇਵਾਰ ਹੈ? ਇਹ ਸਵਾਲ ਤੁਹਾਨੂੰ ਪੁੱਛਣਾ ਚਾਹੀਦਾ ਹੈ, ਕਿਉਂਕਿ ਸਵਾਲ ਇਸ ਕਰਕੇ ਬਣਦਾ ਹੈ ਕਿ ਸਿਟੀ ਬਿਊਟੀਫੁਲ Chandigarh ਪੂਰੇ ਦੇਸ਼ ਦੇ ਵਿੱਚ ਮੰਨੀ ਪਰਮੰਨੀ ਅਜਿਹੀ ਸਿਟੀ ਹੈ ਜਿੱਥੇ ਕਿਹਾ ਜਾਂਦਾ ਕਿ ਰੂਲ ਸਭ ਤੋਂ ਸਖਤ ਨੇ, ਲੋਕ ਦਾਖਲ ਹੋਣ ਤੋਂ ਪਹਿਲਾਂ ਹੀ ਸਾਰੇ ਜੋ ਨਿਯਮ ਨੇ ਉਸ ਨੂੰ ਫੋਲੋ ਕਰਨ ਲੱਗ ਜਾਂਦੇ ਨੇ, ਪਰ ਇਸ Thar ਦੇ ਉੱਪਰ ਕਾਰਵਾਈ ਕਿਉਂ ਨਹੀਂ ਹੋਈ?